ਅੰਮ੍ਰਿਤਸਰ ਦੀ ਵੀਡੀਓ ਆ, ਵੇਖੋ, ਆ ਟੀਕਾ ਲਾਉਂਦੀ ਇੱਥੇ ਬਹਿ ਕੇ। ਕੀ ਕਰਨੀ ਤੂੰ?
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ, ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਬੁਖਾਰ ਸੂਈ ਫਾਟੀਕਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ, ਸਟੱਟ ਥਾਣੇ ਚੁਕਾਓ।
ਕੋਈ ਨਹੀਂ ਟਕਾ ਤੂੰ ਘਰ ਫੋਨ, ਕਿੰਨੂੰ ਕਰਨਾ ਈ ਘਰ ਫੋਨ?
ਫੋਨ ਲਾਈ ਓਏ ਪੁਲਿਸ ਨੂੰ, ਫੋਨ ਲਾ ਲਾ ਫੋਨ ਪੁਲਿਸ ਨੂੰ।
ਕਿਹੜੇ ਸੱਚ ਨਹੀਂ ਹੋਵਾ।
ਤੇ ਆ ਭਈਆ ਤੇਰੇ ਕੀ ਕਰ ਕੀ ਕਰਨੇ ਆ?
ਮਾਰੀ ਜਾਨਾ ਆ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ?
ਫੋਨ ਕਰ ਵੇ ਤੂੰ।
ਦੱਸ।
ਮੰਨਦਾ ਫੋਨ।
ਚੱਲ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਨਸ਼ਿਆਂ ਦੇ ਖਾਤਮੇ ਦੀ ਗੱਲ ਆਖ ਰਹੀ ਹੈ ਤੇ ਦੂਜੇ ਪਾਸੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਵਿਅਕਤੀ ਵੱਲੋਂ ਸ਼ਰੇਆਮ ਸੜਕ ਤੇ ਖੜੀ ਮਹਿਲਾ ਦੇ ਪੱਟਾਂ ਦੇ ਵਿੱਚ ਨਸ਼ੇ ਦਾ ਟੀਕਾ ਲਗਾਇਆ ਜਾ ਰਿਹਾ ਸੀ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਿਸ ਕਦਰ ਕੁੜੀ ਸ਼ਰੇਆਮ ਆਪਣੇ ਪੱਟਾਂ ਦੇ ਵਿੱਚ ਮੁੰਡੇ ਦੇ ਕੋਲੋਂ ਇਹ ਟੀਕਾ ਲਗਵਾਉਂਦੀ ਹੈ ਤੇ ਨਜ਼ਦੀਕੀ ਇੱਕ ਬਜ਼ੁਰਗ ਬਾਬਾ ਵੀ ਖੜਾ ਹੁੰਦਾ ਹੈ, ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਿੱਤੀ ਜਾਂਦੀ ਹੈ। ਬਾਬੇ ਨੂੰ ਆਖਿਆ ਜਾਂਦਾ ਹੈ ਕਿ ਬਾਬਾ ਜੀ, ਤੁਸੀਂ ਕਿਉਂ ਨਹੀਂ ਰੋਕ ਰਹੇ? ਤੇ ਬਾਬਾ ਕਹਿੰਦਾ ਹੈ ਕਿ ਕਲਯੁਗ ਹੈ, ਮੈਂ ਕੀ ਕਰਾਂ, ਇਹ ਗਲ ਪੈ ਜਾਂਦੇ ਨੇ। ਦੂਸਰੀ ਤਰਫ ਨੌਜਵਾਨ ਮੁੰਡੇ ਇਹਨਾਂ ਨੂੰ ਪੁੱਛਦੇ ਨੇ ਕਿ ਸੜਕ ਤੇ ਖੜੇ ਹੋ ਕੇ ਅਜਿਹੇ ਕੰਮ ਕਿਉਂ ਕਰ ਰਹੇ ਹੋ? ਤਾਂ ਕਿਸ ਕਦਰ ਇਸ ਅ, ਔਰਤ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਧਮਕਾਇਆ ਜਾਂਦਾ ਹੈ। ਉਹ- ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਮੈਨੂੰ ਕਿਸੇ ਦਾ ਡਰ ਨਹੀਂ ਹੈ, ਤੁਸੀਂ ਬੁਲਾ ਲਓ ਜਿਸ ਨੂੰ ਬੁਲਾਣਾ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਸਰਕਾਰਾਂ ਦੀ ਪੋਲ ਖੋਲਦੀ ਨਜ਼ਰ ਆ ਰਹੀ ਹੈ। ਨਸ਼ਾ ਕਿਸ ਕਦਰ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਚੁੱਕਾ ਹੈ, ਇਹ ਅਸੀਂ ਸਭ ਜਾਣਦੇ ਹਾਂ ਤੇ ਹੁਣ ਸ਼ਰੇਆਮ ਸੜਕਾਂ ਤੇ ਟੀਕੇ ਲਗਾਏ ਜਾ ਰਹੇ ਨੇ। ਤੇ ਇਹ ਤਸਵੀਰ ਜੋ ਨਿਕਲ ਕੇ ਸਾਹਮਣੇ ਆਈ ਹੈ, ਇਹ ਅੰਮ੍ਰਿਤਸਰ ਦੀ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਇੱਕ ਵਾਰੀ ਦਿਖਾ ਦਿੰਦੇ ਹਾਂ ਤੁਹਾਨੂੰ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਵੀਡੀਓ।